ਨੀ ਭੈਣੇ, ਤੈਨੂੰ ਬਾਹਲੀਆਂ ਵਧਾਈਆਂ ਤੇਰੇ ਪੋਤੇ ਦੀ ਪਹਿਲੀ ਲੋਹੜੀ ਦੀਆਂ।
ਨੀ ਤੈਨੂੰ ਵੀ ਬਹੁਤ ਵਧਾਈਆਂ। ਨੀ ਕੱਲ ਕਿੱਥੇ ਤੁਰੀ ਜਾਂਦੀ ਸੀ?
ਜਾਣਾ ਕਿੱਥੇ ਸੀ, ਬਾਬੇ ਕੋਲੇ ਗਈ ਸੀ ਧਾਗਾ ਤਵੀਤ ਕਰਾਉਣ। ਨੀ ਨੂੰਹ ਨੇ ਜੰਮ ਜੰਮ ਕੁੜੀਆਂ ਵਿਹੜਾ ਭਰਤਾ, ਖਰਚੇ ਦਾ ਘਰ।
ਤੁਰ ਫਿੱਟੇ ਮੂੰਹ। ਨੀ ਕੁਛ ਨੀ ਪਿਆ ਇਹਨਾਂ ਬਾਬਿਆਂ ਬੂਬਿਆਂ 'ਚ। ਵਾਹਿਗੁਰੂ ਵਾਹਿਗੁਰੂ ਕਰਿਆ ਕਰ। ਆਹ ਕੈਲੇ ਦੀ ਧੀ ਦੇਖ ਲਾ, ਪੜ੍ਹ ਲਿਖ ਕੇ ਲਚਕਦਾਰ ਬਣ ਗਈ, ਲਚਕਦਾਰ।
ਓਹੋ ਬੇਬੇ, ਲਚਕਦਾਰ ਨਹੀਂ ਹੁੰਦਾ, ਲੈਕਚਰਰ ਹੁੰਦਾ, ਲੈਕਚਰਰ।
ਨੀ ਉਹੀ ਬਾਹਲੀ ਆ ਗਈ ਪੜ੍ਹੀ ਲਿਖੀ, ਮੈਨੂੰ ਮੱਤਾਂ ਦਿੰਦੀ ਏ। ਆਖੇ ਦਾਜ ਨਹੀਂ ਚਾਹੀਦਾ, ਕੱਲੀ ਕੁੜੀ ਚਾਹੀਦੀ ਏ, ਕੱਲੀ ਕੁੜੀ।
ਆ ਚੱਕ ਬਾਬਾ ਤੇਰੇ ਧਾਗੇ ਤਵੀਤ, ਤੁਸੀਂ ਤਾਂ ਮੇਰੀਆਂ ਅੱਖਾਂ ਖੋਲ੍ਹਤੀਆਂ। ਤਾਂ ਹੀ ਤਾਂ ਸਿਆਣੇ ਕਹਿੰਦੇ।
ਸਿਆਣੇ ਧੀ ਦਾ।
ਉਹ ਕਿੰਨਾ ਸੋਹਣਾ ਮੁੰਡਾ ਥਾਣੇਦਾਰ ਨੀ ਮੈਂ ਜੱਜਣੀ, ਕਰਦਾ ਏ ਕਿੰਨਾ ਤੈਨੂੰ ਪਿਆਰ ਨੀ ਮੈਂ ਜੱਜਣੀ। ਲੱਗੇ ਸਾਰੇ ਜੱਗ ਤੂੰ ਨਿਆਰਾ ਬੱਲੀਏ ਨੀ, ਐਵੇਂ ਕਹਿੰਨੀ ਏ ਜੱਟਾਂ ਦਾ ਮੁੰਡਾ ਮਾੜਾ ਬੱਲੀਏ ਨੀ, ਐਵੇਂ ਕਹਿੰਨੀ ਏ ਜੱਟਾਂ ਦਾ ਮੁੰਡਾ ਮਾੜਾ ਬੱਲੀਏ। ਉਹ ਕਾਲੇ ਖੱਬਲੇ ਕਾਵਾਂ ਨੀ ਆ ਜਾ ਨਹਾਉਣ ਚੱਲੀਏ, ਪਾਣੀ ਠੰਡੇ ਦਰਿਆਵਾਂ ਦੇ। ਨੀ ਆ ਜਾ ਨਹਾਉਣ ਚੱਲੀਏ, ਪਾਣੀ ਠੰਡੇ ਦਰਿਆਵਾਂ ਦੇ।
ਜੋ 76ਵਾਂ ਗਣਤੰਤਰ ਦਿਵਸ ਹੈ, ਆਪਣੇ ਵਾਸਤੇ ਬੜਾ ਹੀ ਮਹੱਤਵਪੂਰਨ ਦਿਨ ਹੁੰਦਾ ਹੈ ਕਿ ਆਪਾਂ 15 ਅਗਸਤ, 26 ਜਨਵਰੀ ਜਿਹੜੇ ਹੈਗੇ, ਇਹ ਉਹ ਦਿਨ ਹੈਗੇ ਆ ਜਿਹੜਾ ਆਪਾਂ ਨੈਸ਼ਨਲ ਡੇਜ਼ ਮਨਾਉਂਦੇ ਆ ਤੇ ਇਹ ਉਹ ਦਿਨ ਹੈ ਜਿਹਦੇ ਦਿਨ ਜਿਹੜਾ ਸੰਵਿਧਾਨ ਹੈ, ਕਨਸਟੀਟਿਊਸ਼ਨ ਹੈ, ਉਹ ਲਾਗੂ ਹੋਇਆ। ਤੇ ਇਸ ਦਿਨ ਦੀ ਬੜੀ ਮਹੱਤਤਾ ਹੈ ਕਿਉਂਕਿ ਇਹਦੇ ਨਾਲ ਨਾਲ ਸਾਨੂੰ ਜਿਹੜੇ ਵੀ ਨਾਗਰਿਕ ਨੇ, ਉਹਨਾਂ ਨੂੰ ਵੱਖ-ਵੱਖ ਅਧਿਕਾਰ ਵੀ ਮਿਲੇ, ਇਨਕਲੂਡਿੰਗ ਰਾਈਟ ਟੂ ਵੋਟ ਵਗੈਰਾ, ਸਾਰਾ ਜਿੰਨਾ ਵੀ ਹੈ, ਸਾਰਾ ਕੁਝ ਕਨਸਟੀਟਿਊਸ਼ਨ ਨੇ ਸਾਨੂੰ ਦਿੱਤਾ ਹੈ। ਤੇ ਇਸ ਕਰਕੇ ਸੰਵਿਧਾਨ ਦੇ ਇਸ ਦਿਨ ਨੂੰ ਮਨਾਉਣਾ ਜਿਹੜਾ ਹੈਗਾ, ਇਹ ਬਹੁਤ ਹੀ ਗਰਵ ਦੀ ਗੱਲ ਹੁੰਦੀ ਹੈ। ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਥੇ ਜਿਹੜਾ ਹੈਗਾ ਆਪਾਂ ਇਹ ਦਿਨ ਮਨਾ ਰਹੇ ਹਾਂ ਇੱਥੇ ਸਟੇਡੀਅਮ ਵਿੱਚ। ਤੇ ਇਸ ਵਾਰ ਹਰਦੀਪ ਸਿੰਘ ਮੁੰਡੀਆਂ ਜੀ ਜਿਹੜੇ ਮਿਨਿਸਟਰ ਸਾਹਿਬ ਨੇ, ਉਹ ਇੱਥੇ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ ਤੇ ਨਾਲ ਹੀ ਜਿਹੜੇ ਬੱਚੇ ਹੈ, ਉਹਨਾਂ ਨੇ ਆਪਣੇ ਵੱਲੋਂ ਵੱਖ-ਵੱਖ ਜਿਹੜੇ ਰੰਗਾਰੰਗ ਕਾਰਜਕ੍ਰਮ ਜਿਹੜੇ ਹੈਗੇ ਆ, ਉਹ ਤਿਆਰ ਕੀਤੇ ਨੇ ਤੇ ਇਹਦੀ ਵੀ ਪ੍ਰਦਰਸ਼ਨੀ ਜਿਹੜੀ ਹੈਗੀ ਆ, ਉਹ ਕਰਨਗੇ।
ਰਿਪਬਲਿਕ ਡੇ ਨੂੰ ਲੈ ਕੇ ਜੀ ਸਾਡੇ ਸਾਰੇ ਅਰੇਂਜਮੈਂਟਸ ਹੋ ਗਏ ਹੈ। ਇੱਥੇ ਜਿਹੜਾ ਸਾਡਾ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਹੈ, ਉਹਦੇ 'ਚ ਅਸੀਂ ਤਿੰਨ ਐਸਪੀਜ਼ ਔਰ ਅਰਾਊਂਡ 9 ਡੀਐਸਪੀ ਲਗਾਏ ਹੈ ਤੇ ਜਿਹੜੇ ਸਬ ਡਿਵੀਜ਼ਨ ਦੇ ਫੰਕਸ਼ਨਸ ਹੈ, ਉੱਥੇ ਕੰਸਰਨਡ ਰਿਸਪੈਕਟਿਵ ਸਰਕਲ ਜੀਓਸ ਦੀ ਡਿਊਟੀ ਔਰ ਉਹਨਾਂ ਦੀ ਫੋਰਸ ਦੀ ਡਿਊਟੀ ਲਾਈ ਗਈ ਹੈ। ਇੱਥੇ ਅਰਾਊਂਡ ਸਾਡੀ 800 ਦੇ ਕਰੀਬ ਸੀ ਜਿਹੜੇ ਮਾਨਯੋਗ ਮੰਤਰੀ ਸਾਹਿਬ ਆ ਰਹੇ ਆ, ਉਹਨਾਂ ਦੇ ਰਹਿਣ ਦੇ ਜਿਹੜਾ ਗੈਸਟ ਹਾਊਸ ਤੋਂ ਲੈ ਕੇ ਸਾਰੇ ਰੂਟ ਤੋਂ ਲੈ ਕੇ ਵੈਨਿਊ ਤੇ 800 ਦੇ ਕਰੀਬ ਸਾਡੇ ਮੁਲਾਜ਼ਮ ਲੱਗਣਗੇ। ਇਸ ਤੋਂ ਇਲਾਵਾ ਸਾਡੀ ਜਿਹੜੀ ਚਾਰ ਪਲਟੂਨਸ ਹੈਗੀਆਂ, ਜਿਹਦੇ ਚ ਦੋ ਪੁਲਿਸ ਪੰਜਾਬ ਪੁਲਿਸ ਦੀ ਹੈ, ਇੱਕ ਹੋਮ ਗਾਰਡ ਦੀ ਹੈ, ਕੁੜੀਆਂ ਦੀ ਪਲਟੂਨ ਹੈ, ਜਿਹਨੂੰ ਸਾਡੇ ਪਰੇਡ ਕਮਾਂਡਰ ਸਾਡੇ IPS under trainee ਅਨੁਭਵ ਜੈਨ ਲੀਡ ਕਰਨਗੇ।
ਰੂਟ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਬਣਾਏ, ਕਿਉਂਕਿ ਟ੍ਰੈਫਿਕ ਦੀ ਕਾਫੀ ਵੱਡੀ ਸਮੱਸਿਆ ਹੈ?
ਜੀ, ਜੋ ਵੀ ਰੈਲੇਵੈਂਟ ਸਾਡੇ ਅਰੇਂਜਮੈਂਟਸ ਅਸੀਂ ਤਿਆਰ ਕੀਤੇ ਹੋਏ ਹੈ। ਮੌਕੇ ਦੇ ਹਿਸਾਬ ਨਾਲ ਅਸੀਂ ਕੰਸਰਨਡ ਆਫੀਸਰਸ ਦੀ ਵੀ ਡਿਊਟੀ ਲਾਈ ਹੈ, ਜੋ ਇਨਸ਼ੋਰ ਕਰਨਗੇ ਕਿ ਵੱਧ ਤੋਂ ਵੱਧ ਅਸੀਂ ਪ੍ਰੋਪਰਲੀ ਇਨਸ਼ੋਰ ਕਰੀਏ ਔਰ ਪਬਲਿਕ ਨੂੰ ਹੈਸਲ ਘੱਟ ਹੋਏ। Thank you.